ਨਿਊਯਾਰਕ ਸਟੇਟ ਇੱਕ ਪੰਜਵੀਂ ਸਟੇਟ ਬਣੀ ਆ ਜਿੱਥੇ ਸਿੱਖ ਜੈਨੋਸਾਈਡ ਦਾ ਜਿਹੜਾ ਆ ਉਹ ਬਿੱਲ ਪਾਸ ਹੋਇਆ ਸੈਨੇਟ ਦੇ ਵਿੱਚ। ਜਦੋਂ ਕਨੈਕਟੀਕਟ ਸਟੇਟ 'ਚ ਵੀ ਇਹ ਪਾਇਆ ਗਿਆ ਸੀ ਤਾਂ ਉਸ ਵੇਲੇ ਇਹਨਾਂ ਨੇ ਉੱਤੇ ਉਹਨਾਂ ਨੂੰ ਇਹ ਈਮੇਲ ਕੀਤੀ ਕਿ ਇਹ ਸਿੱਖ ਝੂਠ ਬੋਲਦੇ ਆ, ਇਹਨਾਂ ਦੀ ਜੈਨੋਸਾਈਡ ਹੋਈ ਆ, ਇਹਨਾਂ ਦੇ 2-4 ਬੰਦੇ ਮਰੇ ਸੀ। ਇਹ ਬਿਲਕੁਲ ਇਹਨਾਂ ਦੇ ਨੰਬਰ ਐਕੂਰੇਟ ਨਹੀਂ ਹੈਗੇ। ਉਹਨਾਂ ਦੀ ਜਿਹੜੀ ਇਸ ਵੇਲੇ ਪੋਲਿਟਿਕਸ ਚੱਲ ਰਹੀ ਆ ਬੀਜੇਪੀ ਦੀ, ਸੈਂਟਰ ਏਜੰਸੀਆਂ ਦੀ, ਉਹਨਾਂ ਨੇ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜੇ ਮੈਂ ਥੋੜਾ ਜਿਹਾ ਜ਼ਿਕਰ ਕਰਦਾ ਕਿ ਇੱਕ ਪਾਸੇ ਤਾਂ ਉਹ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਬਣ ਗਿਆ ਤੇ ਉਹਨਾਂ ਨੇ ਕਿਵੇਂ ਪੰਥ ਦਾ ਸਾਰਾ ਕਿਵੇਂ ਖਰਾਬਾ ਕਰਕੇ ਰੱਖ ਦਿੱਤਾ। ਤੇ ਹੁਣ ਬੀਜੇਪੀ ਜਿਹੜੀ ਆ ਉਹ ਖੇਡ ਇਹ ਖੇਡ ਰਹੀ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਹਟਾ ਦਿੱਤਾ ਗਿਆ ਸੀ, ਜਥੇਦਾਰਾਂ ਦਾ ਕੀ ਰੋਲ ਘਚੋਲ ਪਿਆ ਆ। ਸੋ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਆਪਣੀ ਰਾਹ ਪੱਧਰਾ ਕਰ ਰਹੇ ਕਿ ਪੰਜਾਬ ਤੇ ਅਸੀਂ ਕਾਬਜ਼ ਕਿਵੇਂ ਹੋਣਾ ਬੀਜੇਪੀ। ਹੁਣ ਡਾਇਸਪੋਰਾ ਦੇ ਸਿੱਖਾਂ ਦੀ ਸਟਰੈਂਥ ਦੇਖੋ, ਕਿੰਨੇ ਸਾਡੇ ਬਾਹਰ ਐਮਪੀ ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ ਚੰਗੇ ਅਹੁਦਿਆਂ ਤੇ ਸਾਡੇ ਸਿੱਖ ਨੌਜਵਾਨ, ਔਰ ਜਿਹੜੀ ਸਾਡੀ ਸਿੱਖ ਹੋਮਲੈਂਡ ਦੀ ਗੱਲ ਆ ਉਹ ਕਿੱਡੀ ਵੱਡੇ ਮਾਰਜਨ ਤੇ ਅਸੀਂ ਜਿਹੜੀ ਉਹਦੀ ਮੁਹਿੰਮ ਚੱਲ ਰਹੀ ਆ, ਫਾਈਵ ਆਈਜ਼ ਕੰਟਰੀਆਂ ਤੁਹਾਡੇ ਨਾਲ ਖੜ ਗਈਆਂ। ਤੇ ਸਾਨੂੰ ਪੈਰਲਲ ਸਾਡੇ ਪੰਜਾਬ ਦੇ ਗੁਰਸਿੱਖ ਭੈਣ ਭਰਾ ਜਿਹੜੇ ਜਥੇਬੰਦੀਆਂ, ਸੰਸਥਾਵਾਂ, ਪਾਰਟੀਆਂ, ਉਹਨਾਂ ਨੂੰ ਇਸ ਗੱਲ ਲਈ ਸੋਚ ਕੇ ਸਿਰ ਜੋੜ ਕੇ ਕੰਮ ਕਰਨ ਦੀ ਲੋੜ ਆ। ਸਾਡੇ ਕੋਲ ਜਿਹੜੇ ਸਿੱਖ ਕਾਕਸ ਹੋਵੇ, American Gurdwara Prabandhak Committee, Sikh Coordination Committee East Coast, World Sikh Parliament 'ਚ ਪੜ੍ਹੇ ਲਿਖੇ ਵਕੀਲ, ਇੰਜੀਨੀਅਰ, ਡਾਕਟਰ ਸਾਡੇ ਕੋਲ ਹੈਗੇ ਆ। ਵਧੀਆ ਜਿਹੜੀ ਵਰਡਿੰਗ, ਜਿਹੜੀ ਡਰਾਫਟ ਤਿਆਰ ਕਰਕੇ ਲੈਂਗੁਏਜ ਪੂਰੇ ਐਵੀਡੈਂਸਾਂ ਦੇ ਨਾਲ ਉਹਨਾਂ ਇਲੈਕਟਡ ਅਫੀਸ਼ੀਅਲ ਦੇ ਨਾਲ ਅਸੀਂ ਕੰਮ ਕਰਦੇ ਆ ਤੇ ਤਾਂ ਹੀ ਇਹ ਉਦਮ ਉਪਰਾਲੇ ਹੁੰਦੇ ਆ।
ਠੀਕ ਹੈ ਜੀ।
ਇਸ ਬਿੱਲ ਵਾਸਤੇ ਭਾਈ ਜਪਨੀਤ ਸਿੰਘ ਜੀ ਨੌਜਵਾਨ ਆ ਸਾਡਾ ਨਿਊਯਾਰਕ ਤੋਂ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੱਸ ਦਿਆਂ ਕਿ 1984 ਨਸਲਕੁਸ਼ੀ ਦੇ ਸੰਬੰਧ ਵਿੱਚ ਨਿਊਯਾਰਕ ਸੈਨੇਟ ਦੇ ਵਿੱਚ ਇੱਕ ਮਤਾ ਪਾਇਆ ਗਿਆ ਹੈ। ਉੱਥੇ ਜੋ ਇਹ ਨਸਲਕੁਸ਼ੀ ਹੋਈ ਸੀ ਉਸ ਦੇ ਸੰਬੰਧ ਵਿੱਚ ਕਿਹਾ ਗਿਆ ਕਿ ਬਹੁਤ ਹੀ ਮੰਦਭਾਗੀ ਘਟਨਾ ਸੀ ਅਤੇ ਸਰਕਾਰ ਨੂੰ ਜਿੱਥੇ ਜ਼ਿੰਮੇਵਾਰ ਠਹਿਰਾਇਆ ਗਿਆ ਉਸ ਦੇ ਸੰਬੰਧ ਵਿੱਚ ਵੀ ਬਹੁਤ ਇਹ ਮੰਗ ਕੀਤੀ ਗਈ ਹੈ ਜੋ ਇਨਜਸਟਿਸ ਹੋਇਆ ਉਸ ਦੇ ਸੰਬੰਧ ਵਿੱਚ ਜਸਟਿਸ ਹੋਣਾ ਚਾਹੀਦਾ ਹੈ। ਤੋ ਇਸ ਸੰਬੰਧ ਵਿੱਚ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਯੂਐਸ ਤੋਂ ਹੀ ਸਾਡੇ ਜੋ ਕਾਲਰ ਵੀ ਜੁੜੇ ਹੋਏ ਨੇ, ਲੇਕਿਨ ਉਸ ਤੋਂ ਪਹਿਲਾਂ ਜੋ ਨਿਊਯਾਰਕ ਸੈਨੇਟਰ ਜੈਸਿਕਾ ਰੈਮਸਨ ਨੇ ਕੀ ਕਿਹਾ ਹੈ ਉਹ ਵੀ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
In 1984, after the assassination of Indian Prime Minister Indira Gandhi, state-sanctioned violence was unleashed upon the Sikh community in India.
Over the next several days, tens of thousands of Sikhs were brutally murdered. Women were assaulted and raped. Men were burned alive. Families were torn apart, and entire neighborhoods were set on fire. Sikh homes, businesses, and gurdwaras, their sacred places of worship, were also destroyed. It was not a random act of violence. And while the federal government doesn't yet recognize it as such, it was a genocide. It was organized, it was deliberate, and it was carried out with the complicity of government officials. A coordinated effort to silence, oppress, and terrorize the Sikh people. And nearly 40 years later, survivors and human rights activists and organizations are still fighting for justice. Today, Sikhs still face persecution, not only in India, but across the world, including right here in the United States, where even after 9/11, the surveillance of the Muslim community was used as an excuse to scapegoat the Sikh community. This persecution continues through the ongoing scourge of transnational repression. To the survivors who are here with us today and the families who have lived through this unimaginable pain, we want you to know that you are seen and heard, and that we stand with you. Your fight for justice is our fight as well. Here in New York, we stand for justice and against religious persecution, and with the Sikh community in their pursuit of truth. Today is not just about remembrance, it's about action. It's about ensuring that voices are heard, that stories of survivors are told, and that no government anywhere in the world is allowed to commit such atrocities without consequences. Passing this resolution is a strong statement. It says that New York is a state built on diversity, inclusion, and justice, stands with the victims of the 1984 genocide, and it says that New York recognizes the pain and the suffering of the Sikh community, and it says that we will not allow history to be rewritten or erased.
You are not alone, and your fight for justice is our fight too. Thank you.
Thank you, sir.
ਬਿਲਕੁਲ, ਜਿਵੇਂ ਸੈਨੇਟਰ ਦੀ ਤੁਸੀਂ ਸਪੀਚ ਸੁਣੀ ਵੀ ਹੈ, ਉਹਨਾਂ ਨੇ ਵੀ ਕਿਹਾ ਗਿਆ ਕਿ ਸਰਕਾਰ ਵੱਲੋਂ ਇਹ ਪ੍ਰੋਪਰ ਪਲੈਨਿੰਗ ਕਰਕੇ ਐਗਜ਼ੀਕਿਊਟ ਕੀਤਾ ਗਿਆ ਸੀਗਾ ਅਟੈਕ ਅਤੇ ਜਿਸ ਦੇ ਵਿੱਚ ਹਜ਼ਾਰਾਂ ਹੀ ਬੇਕਸੂਰ ਸਿੱਖਾਂ ਨੂੰ ਵੀ ਮਾਰਿਆ ਗਿਆ ਤੇ ਇਨਜਸਟਿਸ ਜਿਸ ਤੇ ਉਹਨਾਂ ਨਾਲ ਹੋਇਆ, ਲੇਕਿਨ ਹਾਲੇ ਤੱਕ ਵੀ ਜੋ ਸਿੱਖ ਹੈ ਉਹ ਉਡੀਕ ਕਰ ਰਹੇ ਨੇ ਕਿ ਉਹਨਾਂ ਦੇ ਨਾਲ ਜਸਟਿਸ ਹੋਵੇਗਾ। ਤੋ ਇਸ ਦੇ ਸੰਬੰਧ ਵਿੱਚ ਹੀ ਸਾਡੇ ਨਾਲ ਯੂਐਸ ਤੋਂ ਵਰਲਡ ਸਿੱਖ ਪਾਰਲੀਮੈਂਟ ਤੋਂ ਹਿੰਮਤ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਫਤਿਹ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਹਾਨੂੰ ਵੀ ਤੇ ਸਮੁੱਚੇ ਅਕਾਲ ਚੈਨਲ ਦੇਖ ਰਹੇ ਸਮੂਹ ਵਿਊਅਰਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਮਤ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਜੋ ਇਹ ਰੈਜ਼ੋਲੂਸ਼ਨ ਪਾਇਆ ਗਿਆ ਹੈ ਸੈਨੇਟ ਦੇ ਵਿੱਚ, ਕੀ ਇਸ ਦੀ ਸਿੱਖਾਂ ਲਈ ਮਹੱਤਤਾ ਹੈ? ਪਹਿਲਾਂ ਤੁਸੀਂ ਉਹ ਪਹਿਲਾਂ ਜ਼ਰੂਰ ਦੱਸਿਓ।
ਦੇਖੋ, ਇਹ ਪੰਜਵੀਂ ਸਟੇਟ ਬਣ ਗਈ ਆ ਨਿਊਯਾਰਕ। ਅਸੀਂ ਜੋ ਪਹਿਲਾਂ ਨਾ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ ਵੱਲੋਂ, ਨਿਊ ਜਰਸੀ ਸਟੇਟ, ਵਰਲਡ ਸਿੱਖ ਪਾਰਲੀਮੈਂਟ ਦਾ ਬੜਾ ਯੋਗਦਾਨ ਰਿਹਾ ਆ, ਸਿੱਖ ਕਾਕਸ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ। ਨਿਊ ਜਰਸੀ ਸਟੇਟ ਤੋਂ ਪਹਿਲਾਂ ਪੈਂਸਲਵੇਨੀਆ, ਸਭ ਤੋਂ ਪਹਿਲਾਂ ਸਟੇਟ ਪੈਂਸਲਵੇਨੀਆ, ਕਨੈਕਟੀਕਟ ਦੇ ਵਿੱਚ ਸਰਦਾਰ ਸਵਰਨਜੀਤ ਸਿੰਘ ਖਾਲਸਾ ਜੀ ਵਰਲਡ ਸਿੱਖ ਪਾਰਲੀਮੈਂਟ ਦੇ ਸਾਡੇ UNNGO council ਦੇ ਕੋਆਰਡੀਨੇਟਰ ਆ। ਤਾਂ ਇਹ ਜਿਹੜੀ ਉਸ ਤੋਂ ਬਾਅਦ ਫਿਰ ਹੋਇਆ ਇਹ ਉਪਰਾਲਾ ਆਪਣੇ ਕੈਲੀਫੋਰਨੀਆ ਸਟੇਟ ਦੇ ਵਿੱਚ। ਸੋ ਇਹ ਪੰਜਵੀਂ ਸਟੇਟ ਜਿਹੜੀ ਬਣੀ ਆ, ਪੰਜਵੀਂ ਸਟੇਟ ਦੇ ਵਿੱਚ ਇਹਦੀ ਮਹੱਤਤਾ ਮੈਂ ਇਹ ਕਹਿੰਦਾ ਵੀ ਜਿਹੜੇ ਤੁਹਾਡੇ ਸਟੈਪ ਆ, ਜਿਵੇਂ ਹੁਣ ਭਾਰਤੀ ਜਿਹੜੇ ਜਿੰਨੇ ਵੀ ਆਪਣੇ ਸੀਗੇ ਪੋਲੀਟੀਸ਼ੀਅਨ ਜਾਂ ਉਹਨਾਂ ਦੇ ਹਿੰਦੂ ਭਾਰਤੀ ਸਟੇਟ ਦਾ ਜਿਹੜਾ ਏਜੰਡਾ ਆ ਕਿ ਉਹ ਇਹ ਗੱਲ ਕਹਿੰਦੇ ਹਮੇਸ਼ਾ ਕਿ ਦੰਗੇ ਹੋਏ ਆ। ਸੋ ਦੰਗੇ ਬਰਾਬਰ ਦੇ ਦੋਨੇ ਪਾਸੇ ਜਾਨੀ ਮਾਲੀ ਨੁਕਸਾਨ ਹੁੰਦਾ, ਬਰਾਬਰ ਦੇ ਹਥਿਆਰ ਹੁੰਦੇ ਆ, ਦੋਨੇ ਪਾਸੇ ਨੁਕਸਾਨ ਵੀ ਪ੍ਰੋਪਰ ਬਰਾਬਰ ਦਾ ਹੋ ਜਾਂਦਾ ਆ। ਸੋ ਇਹ ਇੱਕ ਵੈਲ ਪਲਾਨ ਤਰੀਕੇ ਦੇ ਨਾਲ ਭਾਰਤੀ ਹਕੂਮਤ ਵੱਲੋਂ ਜਿਹੜੀ ਸਿੱਖਾਂ ਦੀ ਪਲੈਨਿੰਗ ਦੇ ਨਾਲ ਜੈਨੋਸਾਈਡ ਕੀਤੀ ਹੋਈ ਸੀ। ਸੋ ਉਹਦੇ ਵਿੱਚ ਆਪਾਂ ਇਹ ਸਮਝਦੇ ਆ ਕਿ ਇਹ ਜਿਹੜਾ ਆ ਅਸੀਂ ਬਿਲਡ ਕਰ ਰਹੇ ਆ, ਜਿਹੜਾ ਸਾਡਾ ਪੰਜਾਬ ਨੂੰ, ਹੋਮਲੈਂਡ ਨੂੰ ਆਜ਼ਾਦ ਕਰਾਉਣ ਦੀ ਗੱਲ ਚੱਲ ਰਹੀ ਆ, ਉਹਦੇ ਵਿੱਚ ਜੇ ਅਸੀਂ ਇਹ ਪ੍ਰੂਵ ਕਰਾ ਸਕੀਏ, ਕਿਉਂਕਿ ਜਿਹੜੀ ਸੱਚਾਈ ਆ ਕਿ ਜੈਨੋਸਾਈਡ ਸਿੱਖਾਂ ਦੀ ਹੋਈ ਆ ਇੰਡੀਆ ਦੇ ਵਿੱਚ, ਜਿਸ ਕੰਟਰੀ ਦੇ ਵਿੱਚ ਸਾਨੂੰ ਸੰਨ 47 ਵੇਲੇ ਗੱਲ ਕਹੀ ਗਈ ਸੀ ਕਿ ਤੁਹਾਨੂੰ ਇੱਕ ਐਸਾ ਖਿੱਤਾ ਦਿੱਤਾ ਜਾਊਗਾ ਜਿੱਥੇ ਤੁਸੀਂ ਆਪਣੇ ਧਰਮ ਦੀ ਪ੍ਰੈਕਟਿਸ ਕਰ ਸਕੋਗੇ ਔਰ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਸੋ ਰਾਈਟ ਬਾਅਦ 47 ਤੋਂ ਸਾਨੂੰ ਜਰਾਇਮ ਪੇਸ਼ਾ ਕਹਿ ਕੇ ਬੁਲਾਇਆ ਗਿਆ। ਔਰ ਉਪਰੰਤ ਜਿਹੜੀ ਜੈਨੋਸਾਈਡ ਆ, ਉਹ ਵੀ ਲਗਾਤਾਰਤਾ 47 ਤੋਂ ਹੀ ਸ਼ੁਰੂਆਤ ਹੋਈ, ਉਹਦਾ ਵੱਡਾ ਰੂਪ ਅਸੀਂ 84 ਦੇ ਵਿੱਚ ਦੇਖਿਆ ਔਰ ਅੱਜ ਤੱਕ ਵੀ ਜਿਹੜੀਆਂ ਉਹ ਸਾਡੇ ਸਿੱਖ ਖਾਲਿਸਤਾਨੀ ਲੀਡਰਾਂ ਦੀਆਂ ਕਿਲਿੰਗ ਜਿਹੜੀਆਂ ਡਾਇਸਪੋਰਾ 'ਚ ਹੋ ਰਹੀਆਂ, ਇਹ ਉਸੇ ਚੀਜ਼ ਦਾ ਪਾਰਟ ਆ। ਸੋ ਇਸ ਗੱਲ ਦੇ ਉੱਤੇ ਨਿਊਯਾਰਕ ਸਟੇਟ ਇੱਕ ਪੰਜਵੀਂ ਸਟੇਟ ਬਣੀ ਆ ਜਿੱਥੇ ਸਿੱਖ ਜੈਨੋਸਾਈਡ ਦਾ ਜਿਹੜਾ ਆ ਉਹ ਬਿੱਲ ਪਾਸ ਹੋਇਆ ਸੈਨੇਟ ਦੇ ਵਿੱਚ। ਸਾਡੇ ਜਿਹੜੇ ਮਾਨਯੋਗ ਸੈਨੇਟਰ ਜੈਸਿਕਾ ਰੈਮੋਸ, ਜਿਹੜੀ ਮੇਰੇ ਡਿਸਟ੍ਰਿਕਟ ਤੋਂ ਆ ਜਿੱਥੇ ਮੈਂ ਰਹਿੰਦਾ ਆ, ਸੋ ਡਿਸਟ੍ਰਿਕਟ 13 ਤੋਂ, ਸੋ ਉਹਨਾਂ ਦਾ ਕਾਫੀ ਐਫਰਟ। ਸੋ ਉਹਨਾਂ ਨੂੰ ਜਿਹੜਾ ਗਾਈਡ ਕਰਨ ਵਾਸਤੇ ਅਸੀਂ ਜਦੋਂ 2020 ਦੇ ਵਿੱਚ ਨਿਊਯਾਰਕ ਦੇ ਵਿੱਚ ਲੰਗਰ ਵਰਤਾਏ ਆ, ਉਸ ਵੇਲੇ ਸਾਡਾ ਇਹਨਾਂ ਨਾਲ ਰਾਬਤਾ ਕਾਇਮ ਹੋਇਆ ਸਿੱਖ ਕਮਿਊਨਿਟੀ ਦੇ ਨਾਲ।
ਜੀ ਜੀ
ਸੋ ਉਹਨਾਂ ਨੇ ਸਾਨੂੰ ਉਸ ਵੇਲੇ ਵੀ ਸਾਨੂੰ ਕਿਹਾ ਸੀ ਵੀ ਤੁਸੀਂ ਇੰਨੀ ਸੇਵਾ ਕਰੀ ਮਨੁੱਖਤਾ ਦੀ, ਕਿਉਂਕਿ ਇਹਨਾਂ ਦੇ ਨਾਲ ਸਾਡੀ ਇਕੱਠਿਆਂ ਅਸੀਂ ਕੰਮ ਕੀਤਾ ਸੀ ਕੋਵਿਡ ਦੇ ਵਿੱਚ। ਸੋ ਉਹਨਾਂ ਨੇ ਉਦੋਂ ਵੀ ਸਾਨੂੰ ਕਿਹਾ ਸੀ ਵੀ ਤੁਹਾਡੇ ਸਿੱਖਾਂ ਵਾਸਤੇ ਅਸੀਂ ਕੀ ਕਰ ਸਕਦੇ ਹਾਂ। ਉਸ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ 400 ਸਾਲਾ ਸ਼ਤਾਬਦੀ ਸੀਗੀ। ਉਸ ਵੇਲੇ ਵੀ ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ ਦੇ ਨਾਂ ਦੇ ਥੱਲੇ ਜਿਹੜੀ ਰੈਕੋਗਨੀਸ਼ਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਸਾਈਟੇਸ਼ਨਾਂ, ਪ੍ਰੋਕਲੇਮੇਸ਼ਨਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਸੀਗੀਆਂ ਸਟੇਟ ਅਸੈਂਬਲੀ ਵੱਲੋਂ। ਸੋ ਹੁਣ ਇਹ ਜਿਹੜੀ ਹੁਣ ਇਸ ਵੇਲੇ ਪ੍ਰਾਪਤੀ ਹੋਈ ਆ ਉਹ ਜੈਨੋਸਾਈਡ, ਇਹ ਇੱਕ ਬਹੁਤ ਵੱਡਾ ਕਦਮ, ਕਿਉਂਕਿ ਅਮਰੀਕਾ ਦੀ ਨਿਊਯਾਰਕ ਸਟੇਟ ਦਾ ਕਾਫੀ ਨਾਂ ਆ, ਸੋ ਦੁਨੀਆ ਭਰ ਦੇ ਵਿੱਚ ਗੱਲ ਚੱਲਦੀ ਆ। ਇਸ ਸਟੇਟ ਵਿੱਚ ਸਾਡੀ ਕਮਿਊਨਿਟੀ ਵੀ ਬਹੁਤ ਵੱਡੇ ਨੰਬਰ ਤੇ ਰਹਿੰਦੀ ਆ, ਸਿੱਖ ਕਮਿਊਨਿਟੀ ਕੌਮ। ਸੋ ਉੱਥੇ ਕਾਫੀ ਲੰਬਿਆਂ ਸਮਿਆਂ ਤੋਂ ਉਪਰਾਲਾ ਚੱਲ ਰਿਹਾ ਸੀ। ਸੋ ਨੌਜਵਾਨ ਸਾਡੇ ਜਪਨੀਤ ਸਿੰਘ ਜੀ, ਉਹਨਾਂ ਨੇ ਉਹ ਸਿਟੀ ਕੌਂਸਲ ਵਾਸਤੇ ਵੀ ਰਨ ਕਰ ਰਹੇ ਆ, ਇਲੈਕਸ਼ਨ ਲੜ ਰਹੇ ਆ। ਸੋ ਉਹ ਪਹਿਲਾਂ ਵੀ ਇੱਕ ਦੋ ਵਾਰੀ ਉਹਨਾਂ ਨੇ ਇਲੈਕਸ਼ਨਾਂ ਲੜੀਆਂ, ਕੁਝ ਵੋਟਾਂ ਦੇ ਕਾਰਨ ਕਰਕੇ ਉਹ ਰਹਿ ਜਾਂਦੇ ਰਹੇ ਆ। ਸੋ ਇਸ ਵਾਰੀ ਜਿੱਥੇ ਇਸ ਗੱਲ ਦਾ ਸਿਹਰਾ ਜਪਨੀਤ ਸਿੰਘ ਨੂੰ ਮਿਲਿਆ ਜੈਨੋਸਾਈਡ ਦੇ ਵਿੱਚ, ਜ਼ਿਆਦਾਤਰ ਜਿਹੜਾ ਕਮਿਊਨੀਕੇਸ਼ਨ ਗਾਈਡ, ਜਿਹੜੀ ਲੈਂਗੁਏਜ, ਸਾਰਾ ਕੁਝ ਹੀ ਉਹ ਜਪਨੀਤ ਸਿੰਘ ਦਾ ਉਪਰਾਲਾ ਸੀ। ਸੋ ਨੋ ਡਾਊਟ ਇਹਦੇ ਵਿੱਚ ਸਿੱਖ ਕਮਿਊਨਿਟੀ ਜਿਹੜੀ ਨਿਊਯਾਰਕ ਤੋਂ ਸਿੱਖ ਕਲਚਰ ਸੁਸਾਇਟੀ, ਬਾਬਾ ਮੱਖਣ ਸ਼ਾਹ ਲੁਬਾਣਾ ਦੇ ਪ੍ਰਬੰਧਕ ਜੀ, ਸੋ ਨਾਲ ਹੀ ਵਰਲਡ ਸਿੱਖ ਪਾਰਲੀਮੈਂਟ ਦਾ ਅਹਿਮ ਯੋਗਦਾਨ ਰਿਹਾ।
ਜੀ ਬਿਲਕੁਲ ਹਿੰਮਤ ਸਿੰਘ ਜੀ, ਜਿੱਥੇ ਇਹ ਰੈਜ਼ੋਲੂਸ਼ਨ ਤਾਂ ਪਾਸ, ਆਪਾਂ ਗੱਲ ਕਰਦੇ ਕਿ ਸਿੱਖਾਂ ਨੂੰ ਨਸਲਕੁਸ਼ੀ ਬਿਲਕੁਲ ਨਿਊਯਾਰਕ ਦੇ ਵਿੱਚ ਮੰਨ ਰਹੇ ਕਿ 1984 ਦੇ ਵਿੱਚ ਹੋਈ ਸੀ, ਲੇਕਿਨ ਜੋ ਰੈਜ਼ੋਲੂਸ਼ਨ ਪਾਸ ਵੀ ਹੋ ਗਿਆ ਸੈਨੇਟ ਦੇ ਵਿੱਚ, ਹੁਣ ਇਹਦੇ ਨਾਲ ਭਾਰਤ ਸਰਕਾਰ ਤੇ ਕੀ ਪ੍ਰੈਸ਼ਰ ਪਵੇਗਾ?
ਦੇਖੋ, ਪ੍ਰੈਸ਼ਰ ਤਾਂ ਮੈਂ ਜੇ ਪਿਛਲੇ ਜਿਹੜੇ ਦੂਜੀਆਂ ਸਟੇਟਾਂ 'ਚ ਬਿੱਲ ਪਾਸ ਹੋਏ ਆ, ਸੋ ਉਸ ਵੇਲੇ ਇੱਕਦਮ ਰਾਈਟ ਬਾਅਦ ਭਾਰਤੀ ਮੀਡੀਆ ਦੇ ਵਿੱਚ ਚੀਕ ਚਿਹਾੜਾ ਸ਼ੁਰੂ ਹੋ ਜਾਂਦਾ ਆ ਔਰ ਜਿਹੜੇ ਇਹਨਾਂ ਦੇ ਐਮਬੈਸਡਰ ਆ ਐਮਬੈਸੀਆਂ ਚੋਂ ਅਮਰੀਕਾ ਦੇ ਜਾਂ ਇਹਨਾਂ ਦੇ ਕੌਂਸਲੇਟ ਖਾਨੇ, ਉਹਨਾਂ ਦੀ ਤਕਲੀਫ ਸਾਹਮਣੇ ਆ ਜਾਂਦੀ ਆ। ਜਦੋਂ ਕਨੈਕਟੀਕਟ ਸਟੇਟ 'ਚ ਵੀ ਇਹ ਪਾਇਆ ਗਿਆ ਸੀ ਤਾਂ ਉਸ ਵੇਲੇ ਇਹਨਾਂ ਨੇ ਉੱਤੇ ਉਹਨਾਂ ਨੂੰ ਇਹ ਈਮੇਲ ਕੀਤੀ ਕਿ ਇਹ ਸਿੱਖ ਝੂਠ ਬੋਲਦੇ ਆ, ਇਹਨਾਂ ਦੀ ਜੈਨੋਸਾਈਡ ਹੋਈ ਆ, ਇਹਨਾਂ ਦੇ 2-4 ਬੰਦੇ ਮਰੇ ਸੀ, ਇਹ ਬਿਲਕੁਲ ਇਹਨਾਂ ਦੇ ਨੰਬਰ ਐਕੂਰੇਟ ਨਹੀਂ ਹੈਗੇ। ਸੋ ਮੈਂ ਇਹ ਗੱਲ ਕਹਿਣਾ ਵੀ ਜਦੋਂ ਇਹ ਬਿੱਲ ਪਾਸ ਕਰਾਏ ਜਾਂਦੇ ਆ, ਸੋ ਬਕਾਇਦਾ ਐਵੀਡੈਂਸ, ਵੀਡੀਓ ਐਵੀਡੈਂਸ ਜਿਹੜੇ ਹੁੰਦੇ, ਡਾਕੂਮੈਂਟਡ ਪ੍ਰੂਫ ਜਿਹੜੇ ਆ, ਕਿਉਂਕਿ ਇਹ ਓਵਰਨਾਈਟ ਕੰਮ ਨਹੀਂ ਹੁੰਦੇ। ਜਿਹੜਾ ਵੀ ਸਾਡੇ ਸੈਨੇਟਰ ਜਾਂ ਅਸੈਂਬਲੀ ਮੈਂਬਰ ਜਿਨ੍ਹਾਂ ਦੇ ਥਰੂ ਤੁਸੀਂ ਕੰਮ ਕਰਦੇ ਹੋ, ਉਹ ਬਕਾਇਦਾ ਇਸ ਗੱਲ ਦੀ ਪੂਰੀ ਉਹਨਾਂ ਦੀ ਆਪਣੇ ਤੌਰ ਤੇ ਆਪਣੀ ਇਨਵੈਸਟੀਗੇਸ਼ਨ ਹੁੰਦੀ ਆ, ਉਹਨਾਂ ਦਾ ਸਾਰਾ ਰਿਸਰਚ ਕਰਦੇ ਆ ਕਿ ਸਾਡੇ ਕੋਲੋਂ ਜੇ ਕੰਮ ਅਸੀਂ ਕਰ ਰਹੇ ਆ ਤੇ ਉਹਨਾਂ ਨੂੰ ਆਪ ਨੂੰ ਨੌਲੇਜ ਹੋਣੀ ਬੜੀ ਜ਼ਰੂਰੀ ਆ। ਸੋ ਉਹਨਾਂ ਨੇ ਬਕਾਇਦਾ ਡਿਟੇਲ ਦੇ ਨਾਲ ਇਹ ਚੀਜ਼ਾਂ ਕੀਤੀਆਂ ਤੇ ਹੁਣ ਹੋ ਕੀ ਰਿਹਾ ਆ ਤੇ ਉਹਨਾਂ ਦਾ ਪ੍ਰੈਸ਼ਰ ਜਿਹੜਾ ਜੇ ਹੁਣ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਆ ਤਾਂ ਇਸ ਵੇਲੇ ਉਹਨਾਂ ਦੇ ਉੱਤੇ ਜਿਹੜੇ ਜੈਸਿਕਾ ਰੈਮੋਜ਼, ਉਹਨਾਂ ਨੂੰ ਕਾਲਾਂ ਆ ਰਹੀਆਂ।
ਜੀ ਜੀ
ਸੋ ਇਹ ਵੀ ਜ਼ਿਕਰ ਹੋਇਆ ਕਿ ਕੌਂਸਲੇਟ ਖਾਨੇ ਤੋਂ ਕਾਲ ਗਈ ਕਿ ਇਹ ਤੁਸੀਂ ਗਲਤ ਕੀਤਾ, ਜਾਂ ਕਈ ਐਸੇ ਬੰਦੇ ਜਿਹੜੇ ਕਮਿਊਨਿਟੀ ਦੇ ਵਿੱਚ ਤੁਰੇ ਫਿਰਦੇ ਆ ਜਿਹੜੇ ਉਹਨੂੰ ਇਹ ਵੀ ਤੂੰ ਬਹੁਤ ਵੱਡਾ ਇਹ ਤੂੰ ਗਲਤ ਕੰਮ ਕਰ ਦਿੱਤਾ। ਕਈ ਐਦਾਂ ਦੇ ਲੋਕ ਹੁੰਦੇ ਜਿਹੜੇ ਏਜੰਸੀਆਂ ਨਾਲ ਜਾਂ ਜਿਹੜੇ ਸਿੱਖਾਂ ਦੇ ਦੋਖੀ ਆ ਜਿਹੜੇ, ਸੋ ਉਹ ਐਦਾਂ ਦੇ ਕੰਮ ਕਰਦੇ ਆ। ਤਾਂ ਇਹਦੇ ਵਿੱਚ ਆਪਣੇ ਆਪ ਦੇ ਵਿੱਚ ਤੁਸੀਂ ਸਮਝੋ ਵੀ ਜੇ ਉਹ ਤਕਲੀਫ ਮੰਨ ਰਹੇ ਆ ਤਾਂ ਤੁਸੀਂ ਰਾਈਟ ਟਰੈਕ ਤੇ ਹੋ। ਤਾਂ ਇਹਦਾ ਉਹਨਾਂ ਨੂੰ ਇਸ ਗੱਲ ਦਾ, ਕਿਉਂਕਿ ਜਿਹੜੀ ਉਹ ਝੂਠੀ ਡੈਮੋਕ੍ਰੇਸੀ ਦੱਸਦੇ ਆ, ਤੇ ਜਦੋਂ ਸਾਡੇ ਅਮਰੀਕਨ ਪ੍ਰੈਜ਼ੀਡੈਂਟ ਵੀ ਗਏ ਸੀ, ਬਰਾਕ ਓਬਾਮਾ ਦੀ ਜੇ ਮੈਂ ਗੱਲ ਕਰਦਾ ਆ, ਇੰਡੀਆ ਦੀ ਵਿਜ਼ਿਟ ਤੇ, ਉਸ ਵੇਲੇ ਵੀ ਉਹਨਾਂ ਨੇ ਕੁਝ ਗੱਲਾਂ ਉਹਨਾਂ ਨੂੰ ਨਸੀਹਤ ਦਿੱਤੀ ਸੀ ਭਾਰਤੀ ਮੀਡੀਆ ਨੂੰ ਤੇ ਉਹਨਾਂ ਦੇ ਜਿਹੜੇ ਲੀਡਰਾਂ ਨੂੰ ਕਿ ਤੁਸੀਂ ਜੋ ਕੁਝ ਕਰ ਰਹੇ ਹੋ ਭਾਰਤ ਦੇ ਵਿੱਚ ਤੇ ਤੁਹਾਡਾ ਮੁਲਕ ਬਾਹਲੀ ਦੇਰ ਰਹਿਣਾ ਨਹੀਂ, ਇਹ ਟੁੱਟੇਗਾ ਜਿਸ ਤਰੀਕੇ ਨਾਲ ਤੁਸੀਂ ਚੱਲੇ ਹੋਏ ਹੋ। ਔਰ ਇਸੇ ਤਰ੍ਹਾਂ ਜਦੋਂ ਹੁਣ ਵਾਈਟ ਹਾਊਸ ਦੇ ਵਿੱਚ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆਉਂਦਾ ਆ, ਉੱਥੇ ਸਵਾਲ ਕੀਤੇ ਜਾਂਦੇ ਆ ਤੇ ਉਹਨਾਂ ਦੇ ਚਿਹਰੇ ਤੇ ਸਾਫ਼-ਸਾਫ਼ ਜਿਹੜਾ ਆ ਉਹ ਹਵਾਈਆਂ ਉੱਡ ਰਹੀਆਂ ਤੇ ਪਸੀਨਾ ਆ ਰਿਹਾ ਆ। ਤੇ ਉਹ ਚੀਜ਼ਾਂ ਆਪਾਂ ਸਾਰਾ ਕੁਝ ਸਾਹਮਣੇ ਦੇਖਿਆ। ਉਹ ਇਸੇ ਕਾਰਨ ਕਰਕੇ ਆ ਕਿ ਇੱਕ ਪਾਸੇ ਸੱਚ ਜਿਹੜਾ ਕੌਮ ਦੇ ਨਾਲ ਪੰਥ ਦੇ ਨਾਲ ਕੁਝ ਹੋਇਆ ਆ ਉਹ ਸੱਚ ਆ, ਤੇ ਇੱਕ ਪਾਸੇ ਝੂਠ ਜਿਹੜਾ ਫੇਕ ਨੈਰੇਟਿਵ ਬਣਾ ਕੇ ਸਿੱਖਾਂ ਦੇ ਖਿਲਾਫ ਸਿੱਖਾਂ ਨੂੰ ਅੱਤਵਾਦੀ ਟੈਰਰਿਸਟ ਦੱਸਣਾ, ਤੇ ਉਸ ਚੀਜ਼ ਦਾ ਅਸਰ ਇਹ ਆ ਵੀ ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੇਲੇ ਜੂਸ ਹੋਲੋਕਾਸਟ ਦੀ ਆਪਾਂ ਗੱਲ ਕਰਦੇ, ਉਹਨਾਂ ਦਾ ਜੈਨੋਸਾਈਡ ਹੋਇਆ, ਉਹਨਾਂ ਨੇ ਆਪਣੀ ਕੰਟਰੀ ਲਈ, ਹਨਾ। ਸੋ ਅਸੀਂ ਵੀ ਉਸ ਨਕਸ਼ੇ ਕਦਮ ਤੇ ਚੱਲ ਰਹੇ ਕਿ ਅਸੀਂ ਪਹਿਲਾਂ ਆਪਣੇ ਨਾਲ ਹੋਏ ਧੱਕਿਆਂ ਬਾਰੇ ਕਰਕੇ, ਸੋ ਜੇ ਅਸੀਂ ਉਹ ਪ੍ਰੂਫ ਕਰਾਉਣ ਦੇ ਵਿੱਚ ਅਸੀਂ ਕਾਮਯਾਬ, ਜਿਹੜਾ ਕਿ ਸੱਚ ਆ, ਹੁਣ 5 ਸਟੇਟਾਂ 'ਚ ਹੋ ਗਿਆ, ਅਸੀਂ ਹੋਰ ਸਟੇਟਾਂ 'ਚ ਵੀ ਅੱਗੇ ਵਧ ਰਹੇ ਹਾਂ। ਸੋ ਇੱਕ ਦਿਨ ਫਿਰ ਅਸੀਂ ਸੈਂਟਰਲ ਨੈਸ਼ਨਲ ਲੈਵਲ ਤੇ ਜਿਹੜੀ ਆ ਡੀਸੀ ਦੇ ਵਿੱਚ ਵੀ ਇਸ ਗੱਲ ਦੇ ਲਈ ਕਾਮਯਾਬ।
ਠੀਕ ਹੈ ਜੀ। ਹਿੰਮਤ ਸਿੰਘ ਜੀ, ਆਪਾਂ ਜਿੱਥੇ
ਬਿੱਲ ਪਵਾ ਸਕੀਏ ਜੈਨੋਸਾਈਡ ਦਾ। ਸੋ ਇਹਦੀਆਂ ਪ੍ਰਾਪਤੀਆਂ ਬਹੁਤ ਜ਼ਿਆਦਾ ਆ, ਬਹੁਤ ਵੱਡਾ ਇਹਨੂੰ ਸਮਝਣ ਦੀ ਲੋੜ ਆ। ਤੁਸੀਂ ਮੀਡੀਆ ਨਾਲ ਤਾਲੁਕਾਤ ਰੱਖਦੇ ਹੋ, ਇਸ ਗੱਲ ਦੀ ਪੂਰੇ ਦੁਨੀਆ ਦੇ ਵਿੱਚ ਬਹੁਤ ਵੱਡੀ ਖਬਰ ਆ ਸਿੱਖਾਂ ਵਾਸਤੇ। ਬਹੁਤ ਵੱਡਾ ਫਰਕ।
ਬਿਲਕੁਲ ਠੀਕ ਹੈ ਜੀ। ਬਿਲਕੁਲ ਹਿੰਮਤ ਸਿੰਘ ਜੀ, ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਬਹੁਤ ਹੀ ਵੱਡੀ ਖਬਰ ਤਾਂ ਬਹੁਤ ਵੱਡਾ ਇਸ਼ੂ ਹੈ, ਜਿੱਥੇ ਪੂਰੇ ਵਰਲਡ ਦੇ ਸਿੱਖਾਂ ਨੂੰ ਪਤਾ ਲੱਗਣਾ ਚਾਹੀਦਾ, ਲੇਕਿਨ ਆਪ ਉੱਥੇ ਗੱਲ ਹੀ ਕਰ, ਤੁਸੀਂ ਗੱਲ ਵੀ ਕੀਤੀ ਗੱਲਾਂ 'ਚ ਕਿ 1984 ਦੇ ਵਿੱਚ ਜੋ ਧੱਕਾ ਦਾ ਸਿੱਖਾਂ ਨਾਲ ਹੋਏ, ਲੇਕਿਨ ਹੱਲੇ ਵੀ ਉਹ ਕਹਿ ਲਓ ਧੱਕਾ ਕਿਤੇ ਨਾ ਕਿਤੇ ਰੁਕ ਨਹੀਂ ਰਿਹਾ ਸਰਕਾਰਾਂ ਵੱਲੋਂ। ਖਾਸ ਕਰਕੇ ਆਪਾਂ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਦੇਖਦੇ ਹਾਂ ਜੋ ਸਿੱਖਾਂ ਤੇ ਅਟੈਕ ਹੋ ਰਹੇ ਨੇ, ਕਿਲਿੰਗਸ ਜੋ ਹੋ ਰਹੀਆਂ, ਲੇਕਿਨ ਉਸ ਦੇ ਸੰਬੰਧ ਵਿੱਚ ਵੀ ਕੀ ਜੋ ਵਿਦੇਸ਼ਾਂ ਵਿੱਚ ਸਰਕਾਰਾਂ ਚੱਲ ਰਹੀਆਂ ਉਹ ਭਾਰਤ ਨਾਲ ਕੋਈ ਕੰਟੈਕਟ ਕਰ ਰਹੀਆਂ ਕਿ ਉਹ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਉਸ ਦੇ ਸੰਬੰਧ ਵਿੱਚ ਕੀ ਅੱਗੇ ਦੀ ਕਾਰਵਾਈ ਹੋ ਰਹੀ ਹੈ?
ਦੇਖੋ, ਅਸੀਂ ਫਾਲੋ ਅਪ ਜਿਹੜਾ ਤਾਂ ਇਹ ਪ੍ਰੈਸ਼ਰ ਭਾਰਤੀ ਹਕੂਮਤ ਦੇ ਜਿਹੜੇ ਇੱਥੇ ਉਹਨਾਂ ਨੇ ਆਪਣੇ ਵਰਕਰ ਰੱਖੇ ਹੋਏ ਆ ਜਾਂ ਉਹਨਾਂ ਦੇ ਕੌਂਸਲੇਟ ਖਾਨਿਆਂ ਐਮਬੈਸੀਆਂ ਚੋਂ ਜਿਹੜਾ ਉਹ ਪ੍ਰੈਸ਼ਰ ਬਣਾ ਰਹੇ ਆ, ਅਸੀਂ ਕਾਊਂਟਰ ਕਰ ਰਹੇ ਆ, ਕਿਉਂਕਿ ਸੱਚਾਈ ਆ, ਐਵੀਡੈਂਸ ਆ। ਦੂਜੀ ਗੱਲ ਜਿਹੜੀ ਤੁਸੀਂ ਉਹਨਾਂ ਦੀ ਹਕੂਮਤ ਦੀ ਕਰਦੇ ਹੋ, ਦੇਖੋ ਭਾਰਤੀ ਪ੍ਰਾਈਮ ਮਿਨਿਸਟਰ ਨੇ ਪਾਰਲੀਮੈਂਟ ਦੇ ਵਿੱਚ ਖੜ ਕੇ ਗੱਲਾਂ ਕਹੀਆਂ ਕਿ ਹੁਣ ਅਸੀਂ ਘਰ ਦੇ ਵਿੱਚ ਘੁਸ ਕੇ ਮਾਰਦੇ ਹਾਂ।
ਠੀਕ ਹੈ ਜੀ।
ਸੋ ਉਸ ਤੋਂ ਬਾਅਦ ਜਿਹੜੀ ਰੀਸੈਂਟਲੀ ਉਹਨਾਂ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਸਟੇਟਮੈਂਟ ਆ ਕਿ ਜਿਹੜੇ ਕੁਝ ਨੌਜਵਾਨ ਪੰਜਾਬ ਦੇ ਭਿੰਡਰਾਂ ਵਾਲਾ ਬਣਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਅਸੀਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਔਰ ਬੜੇ ਮਜ਼ਾਕੀਆ ਲਹਿਜੇ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੱਲ ਕਰਦੇ ਸੀ ਕਿ ਪਾਠ ਕਰਨ ਲਾ ਦਿੱਤੇ ਆ ਅਸੀਂ, ਉਹ ਵੀ ਮਜ਼ਾਕੀਆ ਲਹਿਜੇ ਦੇ ਵਿੱਚ।
ਜੀ ਜੀ
ਸੋ ਅਸੀਂ ਇਸ ਗੱਲ ਨੂੰ ਸਮਝਦੇ ਹਾਂ। ਦੇਖੋ, ਸਾਡੀ ਅੱਜ ਵੀ ਸਿੱਖਾਂ ਦੀ ਜਿਹੜੀ ਉਹ ਘੁਸ ਕੇ ਮਾਰਨੇ ਦੀ ਗੱਲ ਕਰਦਾ ਕਿ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ, ਅਵਤਾਰ ਸਿੰਘ ਖੰਡਾ ਜੀ ਦੀ, ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਨੂੰ ਪੰਨੂ ਉਹਨਾਂ ਦਾ ਜਿਹੜਾ ਉਹ ਪਲਾਟ ਜਿਹੜਾ ਰਚਿਆ, ਨਿਖਿਲ ਗੁਪਤਾ ਹੁਣ ਨਿਊਯਾਰਕ ਦੀ ਜੇਲ੍ਹ ਬਰੁਕਲਿਨ ਦੇ ਵਿੱਚ ਬੰਦ ਆ। ਸੋ ਉਹ ਸਾਰਾ ਕੁਝ ਸਾਹਮਣੇ ਆ। ਸੋ ਇਹਨਾਂ ਦੀ ਹੁਣ ਜਿਹੜੀ ਆਪਣੇ ਅਮਰੀਕਾ ਤੋਂ ਹੁਣ ਨੈਸ਼ਨਲ ਸਿਕਿਉਰਿਟੀ ਦੀ ਇੰਚਾਰਜ ਤੁਲਸੀ ਗੈਬਰਡ, ਉਹ ਵੀ ਗਏ ਹੋਏ ਸੀ ਭਾਰਤ ਵਿੱਚ। ਉਹਨਾਂ ਨੇ ਬਕਾਇਦਾ ਇਹਨਾਂ ਗੱਲਾਂ ਉੱਤੇ ਉਹਨਾਂ ਨਾਲ ਕੀਤੀ ਆ ਮੀਟਿੰਗ ਕਿ ਜਿਹੜੇ ਹੁਣ ਨਿਖਿਲ ਗੁਪਤਾ ਵਾਲਾ ਕੇਸ ਆ, ਭਾਰਤ ਦੀ ਜਿਹੜੀ ਧੌਣ ਨੂੰ ਹੱਥ ਪਿਆ ਹੋਇਆ ਆ, ਕਿਉਂਕਿ ਇੱਥੇ ਡੈਮੋਕ੍ਰੇਸੀ ਆ, ਇਨਸਾਫ ਹੁੰਦਾ ਆ ਸਾਰਾ ਕੁਝ ਹੀ। ਉਹਨਾਂ ਦਾ ਹੀ ਵਿਕਾਸ ਜਿਹੜਾ ਯਾਦਵ ਸੀ, ਜਿਹਦੇ ਜਿਹੜਾ ਰਾਅ ਦਾ ਸੀ, ਉਹਨੇ ਨਿਖਿਲ ਗੁਪਤਾ ਨੂੰ ਹਾਇਰ ਕੀਤਾ ਸੀ। ਵਿਕਾਸ ਯਾਦਵ ਜਿਹੜਾ ਉਹ ਅਮਿਤ ਸ਼ਾਹ ਦੇ ਸਿੱਧੇ ਕੰਟੈਕਟ ਦੇ ਵਿੱਚ ਸੀਗਾ, ਸਮੰਤ ਗੋਇਲ ਦੇ, ਔਰ ਉਹ ਨਰਿੰਦਰ ਮੋਦੀ ਤੋਂ ਸਿੱਧੀ ਕਮਾਂਡ ਸੀ। ਕੈਨੇਡਾ ਦੀਆਂ ਏਜੰਸੀਆਂ ਨੇ ਸਿੱਧਾ ਨਾਂ ਅਮਿਤ ਸ਼ਾਹ ਦਾ ਲਿਆ ਆ। ਸੋ ਇਸ ਗੱਲ ਦੇ ਉੱਤੇ ਹੁਣ ਅਸੀਂ ਤਾਂ ਇੱਕ ਜਿਹੜੇ ਪ੍ਰੋਪਰ ਵੇ, ਜਿਹੜਾ ਡਾਕੂਮੈਂਟਡ ਜਿਹੜੀਆਂ ਚੀਜ਼ਾਂ ਆ, ਉਹ ਅਸੀਂ ਇਹਨਾਂ ਕੰਟਰੀਆਂ ਦੇ ਕਾਨੂੰਨ ਕਾਇਦੇ ਦੇ ਵਿੱਚ ਰਹਿ ਕੇ ਅਸੀਂ ਉਹਨਾਂ ਨੂੰ ਨੰਗਾ ਕਰਦੇ ਪਏ ਆ ਵੀ ਆਹ ਦੇਖੋ ਐਵੀਡੈਂਸ। ਤੇ ਉਹ ਚੀਜ਼ਾਂ ਇਸੇ ਕਰਕੇ ਪਾਸ ਹੁੰਦੀਆਂ ਆ ਜਿਹੜੇ ਬਿੱਲ ਪਾਸ ਹੋਏ ਆ ਜੈਨੋਸਾਈਡ ਦਾ, ਕਿਉਂਕਿ ਸੱਚ ਆ। ਤੇ ਉਹਨਾਂ ਦੀਆਂ ਇਹਨਾਂ ਗੱਲਾਂ ਦਾ ਜਿਹੜਾ ਕਿ ਉਹ ਕਹਿੰਦੇ ਘਰ ਮੈਂ ਘੁਸ ਕੇ ਮਾਰੇਂਗੇ, ਤੇ ਉਸ ਗੱਲ ਦਾ ਜਵਾਬ ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਪ੍ਰੋਫੈਸ਼ਨਲ ਤਰੀਕੇ ਦੇ ਨਾਲ, ਐਜੂਕੇਟ ਵੇ ਨਾਲ ਸਾਡੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਉਹ ਕੰਮ ਕਰ ਰਹੇ ਆ।
ਜੀ ਜੀ
ਸੋ ਮੈਂ ਤਾਂ ਇਹ ਗੱਲ ਕਹਾਂਗਾ ਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਡੇ ਰੋਲ ਮਾਡਲ ਆ, ਸਾਡੇ ਹੀਰੋ ਆ। ਉਹਨਾਂ ਨੇ ਕਿਵੇਂ ਥੋੜੇ ਜਿਹੇ ਸਿੰਘਾਂ ਨੇ ਰਲ ਕੇ ਭਾਰਤੀ ਆਰਮੀ ਨੂੰ ਲੋਹੇ ਦੇ ਚਣੇ ਚਬਾਏ। ਸੋ ਇਸ ਗੱਲ ਦਾ ਇਲਮ ਜਿਹੜਾ ਆ ਉਹ ਅਮਿਤ ਸ਼ਾਹ ਗ੍ਰਹਿ ਮੰਤਰੀ ਨੂੰ ਹੋਣਾ ਚਾਹੀਦਾ ਆ।
ਬਿਲਕੁਲ ਹਿੰਮਤ ਸਿੰਘ ਜੀ, ਜਿੱਥੇ ਆਪਾਂ ਇਹ ਸਾਰੇ ਇਸ਼ੂਜ਼ ਤੇ ਗੱਲ ਕਰ ਹੀ ਰਹੇ ਹਾਂ, ਲੇਕਿਨ ਉੱਥੇ ਸਿੱਖਾਂ ਦੇ ਧੱਕੇ ਦੀ ਖਾਸ ਕਰਕੇ ਕਰਦੇ ਕਿ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ, ਉੱਥੇ ਹੀ ਹੁਣ ਵੀ ਦੇਖਦੇ ਆਪਾਂ ਐਸਜੀਪੀਸੀ ਮੈਂਬਰ ਨੇ ਇੱਕ ਪੈਨਲ ਨੇ ਮੰਗ ਕੀਤੀ ਸੀ ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨਾਲ ਮੁਲਾਕਾਤ ਕਰ ਲਈ, ਕਿਉਂਕਿ ਬੰਦੀ ਸਿੰਘਾਂ ਦਾ ਇਸ਼ੂ ਵੀ ਲੰਬੇ ਸਮੇਂ ਤੋਂ ਸਿੱਖ ਸੰਗਤਾਂ ਉਠਾ ਰਹੀਆਂ ਨੇ, ਚਾਹੇ ਉਹ ਪੰਜਾਬ ਦੇ ਵਿੱਚ ਹੋਣ, ਇੰਡੀਆ ਵਿੱਚ ਹੋਣ ਜਾਂ ਪੂਰੇ ਦੇਸ਼ ਵਿਦੇਸ਼ ਦੀ ਸਾਰੇ ਸੰਗਤਾਂ ਚਾਹੁੰਦੀਆਂ ਨੇ ਕਿ ਸਾਰੇ ਬੰਦੀ ਸਿੰਘ ਜੋ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹ ਰਿਹਾ ਹੋਣ, ਲੇਕਿਨ ਪ੍ਰਾਈਮ ਮਿਨਿਸਟਰ ਨੇ ਐਸਜੀਪੀਸੀ ਦੇ ਪੈਨਲ ਨੂੰ ਹੀ ਮਿਲਣ ਤੋਂ ਮਨਾ ਕਰ ਦਿੱਤਾ ਹੈ।
ਦੇਖੋ, ਉਹਨਾਂ ਦੀ ਜਿਹੜੀ ਇਸ ਵੇਲੇ ਪੋਲਿਟਿਕਸ ਚੱਲ ਰਹੀ ਆ ਬੀਜੇਪੀ ਦੀ, ਸੈਂਟਰ ਏਜੰਸੀਆਂ ਦੀ, ਉਹਨਾਂ ਨੇ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਜੇ ਮੈਂ ਥੋੜਾ ਜਿਹਾ ਜ਼ਿਕਰ ਕਰਦਾ ਕਿ ਇੱਕ ਪਾਸੇ ਤਾਂ ਉਹ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਬਣ ਗਿਆ ਤੇ ਉਹਨਾਂ ਨੇ ਕਿਵੇਂ ਪੰਥ ਦਾ ਸਾਰਾ ਕਿਵੇਂ ਖਰਾਬਾ ਕਰਕੇ ਰੱਖ ਦਿੱਤਾ, ਤੇ ਹੁਣ ਬੀਜੇਪੀ ਜਿਹੜੀ ਆ ਉਹ ਖੇਡ ਇਹ ਖੇਡ ਰਹੀ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਵੀ ਹਟਾ ਦਿੱਤਾ ਗਿਆ ਸੀ, ਜਥੇਦਾਰਾਂ ਦਾ ਕੀ ਰੋਲ ਘਚੋਲ ਪਿਆ ਆ। ਸੋ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਆਪਣੀ ਰਾਹ ਪੱਧਰਾ ਕਰ ਰਹੇ ਕਿ ਪੰਜਾਬ ਤੇ ਅਸੀਂ ਕਾਬਜ਼ ਕਿਵੇਂ ਹੋਣਾ ਬੀਜੇਪੀ। ਸੋ ਇਹ ਚੀਜ਼ ਦੇ ਲਈ ਜਿਹੜੇ ਸਾਡੇ ਸਿੱਖ ਆ ਭਰਾ, ਜਿਹੜੀਆਂ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਉਹ, ਇਹਨਾਂ ਨੂੰ ਪਹਿਲਾਂ ਤਾਂ ਇਹ ਸੋਚਣ ਦੀ ਲੋੜ ਆ ਕਿ ਇਹ ਉਹਨਾਂ ਦੇ ਨਾਲ ਪਹਿਲਾਂ ਚੱਲਦੇ ਰਹੇ ਆ, ਉਹਨਾਂ ਦੇ ਨਕਸ਼ੇ ਕਦਮ ਤੇ ਉਹਨਾਂ ਦੀਆਂ ਹੀ ਗਾਈਡਲਾਈਨ ਦੇ ਨਾਲ ਸਿੱਖਾਂ ਦੇ ਕਤਲ ਕਰਦੇ ਰਹੇ ਆ। ਜੇ ਬਾਦਲ ਦੀ ਗੱਲ ਕਰੀਏ, ਉਹ ਸਵਰਨ ਘੋਟਨੇ ਵਰਗੇ ਨੂੰ, ਸੁਮੇਧ ਸੈਣੀ ਵਰਗਿਆਂ ਨੂੰ ਕਿੰਨੇ ਅਹੁਦੇ ਦਿੱਤੇ ਆ, ਜਹਾਰ ਆਲਮ ਵਰਗਿਆਂ ਨੂੰ। ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਉਹਨਾਂ ਦੀਆਂ ਨਕਸ਼ੇ ਕਦਮਾਂ ਤੇ ਚੱਲਣ ਵਾਲੇ ਬਹੁਤ ਸਾਰੇ ਮੈਂਬਰ ਆ।
ਜੀ
ਜਦੋਂ ਮਰਜ਼ੀ ਜਿਹੜੇ ਮਰਜ਼ੀ ਜਥੇਦਾਰ ਨੂੰ ਬਦਲ ਦਿੰਦੇ ਆ, ਜਿਹੜਾ ਉਹਨਾਂ ਨੂੰ ਚੰਗਾ ਲੱਗਦਾ, ਜਿਹੜਾ ਉਹਨਾਂ ਦੇ ਨਾਲ ਸਹਿਮਤ ਹੋ ਕੇ ਚੱਲਦਾ, ਉਹਨੂੰ ਰੱਖ ਲੈਂਦੇ ਆ।
ਠੀਕ ਹੈ ਜੀ। ਜੀ।
ਸੋ ਇਸ ਚੀਜ਼ ਦੇ ਉੱਤੇ ਜਦੋਂ ਸਾਡਾ ਖੁਦ ਦਾ ਏਕਤਾ ਨਹੀਂ, ਜਦੋਂ ਆਪਣਾ ਸਟੈਂਡ ਨਹੀਂ ਆ, ਤਾਂ ਫਿਰ ਉਸੇ ਲਾਈਟ ਤਰੀਕੇ ਦੇ ਨਾਲ ਜਿਹੜੀ ਸੈਂਟਰ ਜਿਹੜੀ ਪਾਵਰ ਆ, ਏਜੰਸੀਆਂ ਜਾਂ ਉਹਨਾਂ ਦੀ ਬੀਜੇਪੀ ਦੀ ਹਕੂਮਤ ਆ, ਕਿਸੇ ਵੇਲੇ ਕਾਂਗਰਸ ਦੀ ਸੀਗੀ, ਉਹ ਉਸੇ ਤਰੀਕੇ ਨਾਲ ਲੈਂਦੇ ਕਿ ਇਹ ਆਪ ਤਾਂ ਲੜੀ ਝਗੜੀ ਜਾਂਦੇ ਆ।
ਜੀ। ਜੀ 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 ਜੀ
ਜਦੋਂ ਸਾਡੀ ਸਟਰੈਂਥ, ਹੁਣ ਡਾਇਸਪੋਰਾ ਦੇ ਸਿੱਖਾਂ ਦੀ ਸਟਰੈਂਥ ਦੇਖੋ, ਕਿੰਨੇ ਸਾਡੇ ਬਾਹਰ ਐਮਪੀ ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ ਚੰਗੇ ਅਹੁਦਿਆਂ ਤੇ ਸਾਡੇ ਸਿੱਖ ਨੌਜਵਾਨ, ਔਰ ਜਿਹੜੀ ਸਾਡੀ ਸਿੱਖ ਹੋਮਲੈਂਡ ਦੀ ਗੱਲ ਆ, ਉਹ ਕਿੱਡੀ ਵੱਡੇ ਮਾਰਜਨ ਤੇ ਅਸੀਂ ਜਿਹੜੀ ਉਹਦੀ ਮੁਹਿੰਮ ਚੱਲ ਰਹੀ ਆ, ਫਾਈਵ ਆਈਜ਼ ਕੰਟਰੀਆਂ ਤੁਹਾਡੇ ਨਾਲ ਖੜ ਗਈਆਂ।
ਜੀ ਜੀ ਜੀ
ਤੇ ਸਾਨੂੰ ਪੈਰਲਲ ਸਾਡੇ ਪੰਜਾਬ ਦੇ ਗੁਰਸਿੱਖ ਭੈਣ ਭਰਾ ਜਿਹੜੇ ਜਥੇਬੰਦੀਆਂ, ਸੰਸਥਾਵਾਂ, ਪਾਰਟੀਆਂ, ਉਹਨਾਂ ਨੂੰ ਇਸ ਗੱਲ ਲਈ ਸੋਚ ਕੇ ਸਿਰ ਜੋੜ ਕੇ ਕੰਮ ਕਰਨ ਦੀ ਲੋੜ ਆ।
ਜੀ ਜੀ ਜੀ
ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਅਰਬਾਂ ਖਰਬਾਂ ਦਾ ਬਜਟ ਜਿਹੜਾ ਹੈਗਾ, ਉਹਨਾਂ ਨੇ ਸਾਡੀ ਸਿੱਖੀ ਦਾ ਪ੍ਰਚਾਰ ਜਿਹੜਾ ਉਹਨਾਂ ਦਾ ਪ੍ਰਸਾਰ, ਉਹ ਪ੍ਰਬੰਧ ਕਰਨਾ ਸੀ, ਪ੍ਰਬੰਧਕ ਕਮੇਟੀ ਆ, ਸੋ ਉਹ ਪ੍ਰਬੰਧ ਕਰਨ ਦੇ ਵਿੱਚ ਨਾਕਾਮ ਰਹੀ।
ਠੀਕ ਹੈ ਜੀ। ਹੂੰ ਹੂੰ
ਤਦੇ 2015 ਦੇ ਵਿੱਚ ਸਰਬੱਤ ਖਾਲਸਾ ਜਿਹੜਾ ਸੱਦਿਆ ਸੀ, ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਜਥੇਦਾਰ ਬਣੇ।
ਜੀ
ਸੋ ਵਰਲਡ ਸਿੱਖ ਪਾਰਲੀਮੈਂਟ ਹੋਂਦ ਵਿੱਚ ਆਈ, ਇਹਨਾਂ ਦੀ ਤਦੇ ਜ਼ਰੂਰਤ ਪਈ ਸਾਨੂੰ ਬਈ ਇਹ ਜਿਹੜੇ ਕੰਮ ਆ।
ਜੀ ਜੀ
ਦੇਖੋ ਹੁਣ ਥਾਂ ਪਰ ਥਾਂ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਜੈਨੋਸਾਈਡ ਦਾ ਜਿਹੜਾ ਉਹ ਬਿੱਲ ਪਾਸ ਹੋਇਆ।
ਜੀ ਜੀ
ਹੁਣ ਬਾਹਰ ਇਹ ਸਟੈਪ ਬਾਈ ਸਟੈਪ ਸਾਡੀ ਜਿਹੜੀ ਕੌਮ ਆ, ਉਹ ਵਧੀਆ ਪੜ੍ਹੇ ਲਿਖੇ ਤਰੀਕੇ ਦੇ ਨਾਲ ਸਾਡੇ ਜਿਹੜੇ ਸਿੱਖ ਨੌਜਵਾਨ ਆ, ਉਹ ਪੂਰਾ ਵਰਕਆਊਟ ਕਰ ਰਹੇ ਆ।
ਜੀ ਬਿਲਕੁਲ ਬਿਲਕੁਲ
ਸੋ ਅਸੀਂ ਉਹਨਾਂ ਦਾ ਸਹਿਯੋਗ ਜਿਹੜਾ ਸਾਡਾ ਬਣਦਾ ਕਾਰਜ ਆ, ਉਹ ਅਸੀਂ ਕਰ ਰਹੇ ਆ।
ਜੀ ਜੀ ਜੀ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਅਮਰੀਕਾ ਦੀਆਂ ਘੱਟੋ ਘੱਟ 5-7 ਸਟੇਟਾਂ ਦੇ ਵਿੱਚ ਹੋਰ ਕੰਮ ਚੱਲ ਰਿਹਾ, ਉਹ ਵੀ ਅਸੀਂ ਤੁਹਾਨੂੰ ਖੁਸ਼ਖਬਰੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲ ਜਿਹੜੇ ਸਿੱਖ ਕਾਕਸ ਹੋਵੇ, American Gurdwara Prabandhak Committee, Sikh Coordination Committee East Coast, World Sikh Parliament 'ਚ ਪੜ੍ਹੇ ਲਿਖੇ ਵਕੀਲ, ਇੰਜੀਨੀਅਰ, ਡਾਕਟਰ ਸਾਡੇ ਕੋਲ ਹੈਗੇ ਆ।
ਠੀਕ ਹੈ ਜੀ।
ਵਧੀਆ ਜਿਹੜੀ ਵਰਡਿੰਗ, ਜਿਹੜੀ ਡਰਾਫਟ ਤਿਆਰ ਕਰਕੇ ਲੈਂਗੁਏਜ ਪੂਰੇ ਐਵੀਡੈਂਸਾਂ ਦੇ ਨਾਲ ਉਹਨਾਂ ਇਲੈਕਟਡ ਅਫੀਸ਼ੀਅਲ ਦੇ ਨਾਲ ਅਸੀਂ ਕੰਮ ਕਰਦੇ ਹਾਂ, ਤੇ ਤਾਂ ਹੀ ਇਹ ਉਦਮ ਉਪਰਾਲੇ ਹੁੰਦੇ ਆ।
ਠੀਕ ਹੈ ਜੀ। ਬਿਲਕੁਲ। ਠੀਕ ਹੈ ਜੀ।
ਇਸ ਬਿੱਲ ਵਾਸਤੇ ਭਾਈ ਜਪਨੀਤ ਸਿੰਘ ਜੀ ਨੌਜਵਾਨ ਆ ਸਾਡਾ ਨਿਊਯਾਰਕ ਤੋਂ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਅਸੀਂ ਫਿਊਚਰ 'ਚ ਵੀ ਕਰਦੇ ਰਵਾਂਗੇ ਜੀ।
ਜੀ ਠੀਕ ਹੈ।
ਸੋ ਇਹ ਪੂਰੀ ਕੌਮ ਵਾਸਤੇ ਬਹੁਤ ਵੱਡੀ ਖਬਰ ਆ।
ਹਿੰਮਤ ਬਿਲਕੁਲ ਬਿਲਕੁਲ ਵੱਡੀ ਬਿਲਕੁਲ ਜੀ ਜੀ
ਸਾਨੂੰ ਸਹਿਯੋਗ ਸਾਡੀ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਾਂਗਾ, ਸਾਡਾ ਵਰਲਡ ਸਿੱਖ ਪਾਰਲੀਮੈਂਟ ਦਾ ਵੀ ਇਹੀ ਮਕਸਦ ਆ, ਸਾਡਾ ਜਥੇਬੰਦੀਆਂ ਜਿਹੜੀਆਂ ਕੰਮ ਕਰਦੀਆਂ, ਕਿ ਜਿਹੜਾ ਯੂਥ ਆ ਡਾਇਸਪੋਰਾ ਦੇ ਵਿੱਚ, ਨੌਜਵਾਨ ਬੱਚੇ ਆ, ਹੁਣ ਉਹਨਾਂ ਕੋਲ ਸਟੱਡੀ ਵੀ, ਉਹਨਾਂ ਨੂੰ ਆਪਣੇ ਮਸਲਿਆਂ ਦਾ ਵੀ ਪਤਾ, ਕੌਮ ਦਿਆਂ ਦਾ, ਖਾਲਿਸਤਾਨ ਦਾ ਇਸ਼ੂ ਵੀ ਪਤਾ ਆ।
ਜੀ
ਸੋ ਲੋੜ ਆ ਉਹਨਾਂ ਨੂੰ ਥੋੜਾ ਗਾਈਡ ਕਰਕੇ ਹੋਰ ਉਹਨਾਂ ਨੂੰ ਸਪੋਰਟ ਦੇਣ ਦੀ, ਤਾਂ ਕਿ ਜਿਹੜੇ ਕਾਰਜ ਅਸੀਂ ਨਹੀਂ ਕਰ ਸਕੇ ਉਹ ਕਰਕੇ ਕੌਮ ਨੂੰ ਅੱਗੇ ਲੈ ਕੇ ਜਾਣ।
ਠੀਕ ਹੈ ਜੀ। ਬਿਲਕੁਲ। ਹਿੰਮਤ ਸਿੰਘ ਜੀ, ਤੁਹਾਡਾ ਇਸੇ ਸੰਬੰਧ ਵਿੱਚ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ, ਲੇਕਿਨ ਜਾਂਦੇ ਜਾਂਦੇ ਮੈਂ ਚਾਹੁੰਦਾ ਪੂਰੇ ਹੀ ਇਸ 1984 ਸੰਬੰਧ ਵਿੱਚ ਜੋ ਇਹ ਸੈਨੇਟ ਵੱਲੋਂ ਵੀ ਪਾਇਆ ਗਿਆ ਮਤਾ ਜਾਂ ਹੋਰ ਜੇ ਕੋਈ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਸਿੱਖ ਕੌਮ ਨੂੰ, ਜ਼ਰੂਰ ਦਿਓ ਜੀ।
ਜੀ, ਮੈਂ ਇੱਕ ਥੋੜਾ ਜਿਹਾ ਡਿਟੇਲ, ਮੈਂ ਥੋੜੀ ਜਿਹੀ ਜਿਹੜੀ ਮਿਸਿੰਗ ਆ, ਉਹ ਜਦੋਂ ਇਹ ਬਿੱਲ ਜਿਸ ਦਿਨ ਪਿਛਲੇ ਲੰਘੇ ਹਫਤੇ ਸੋਮਵਾਰ ਨੂੰ 24 ਤਰੀਕ ਨੂੰ ਹੋਇਆ ਨਾ, ਉਸ ਦਿਨ ਸਭ ਤੋਂ ਪਹਿਲਾਂ ਤਾਂ ਜੀ ਅਸੀਂ ਤਿੰਨ ਐਗਜੀਬਿਸ਼ਨਾਂ ਲਾਈਆਂ ਹੋਈਆਂ ਸਨ ਉੱਥੇ, ਜਿਹੜੀਆਂ 1984 ਦੀਆਂ ਜਿਹੜਾ ਸਟੇਟ ਹਾਊਸ ਅਸੈਂਬਲੀ ਦੇ ਅੰਦਰ। ਸੋ ਉਸ ਐਗਜੀਬਿਸ਼ਨ ਦੇ ਵਿੱਚ 1984 ਦੀਆਂ ਐਗਜੀਬਿਸ਼ਨ ਸੀਗੀਆਂ, ਜਿਹੜੀਆਂ ਚੀਜ਼ਾਂ ਜ਼ਿਆਦਾ ਬੋਲ ਕੇ ਨਹੀਂ ਦੱਸੀਆਂ ਜਾ ਸਕਦੀਆਂ, ਉਹਨਾਂ ਨੂੰ ਤੁਸੀਂ ਫੀਲ ਕਰ ਸਕਦੇ ਹੋ, ਪੜ੍ਹ ਸਕਦੇ ਹੋ। ਜ਼ਿਆਦਾ ਸਮਾਂ ਉਹ ਕੱਲੇ ਕੱਲੇ ਨੂੰ ਤੁਸੀਂ ਵਨ ਬਾਈ ਵਨ ਜਾਣਕਾਰੀ ਦੇਣ ਦੀ ਬਜਾਏ ਉਹ ਆਪ ਖੁਦ ਪੜ੍ਹ ਕੇ ਉਹ ਬੜੇ ਭਾਵੁਕ ਸੀਗੇ, ਜਿਹੜੇ ਦੂਜੇ ਵੀ ਸੈਲਾਨੀ ਜਿਹੜੇ ਵਿਜ਼ਟਰ ਸੀਗੇ ਗੋਰੇ ਜੀ। ਸੋ ਨਾਲ ਉੱਥੇ ਇੱਕ ਪ੍ਰੈਸ ਕਾਨਫਰੰਸ ਹੋਈ ਜਿੱਥੇ ਉਹ ਜਿਹੜੇ ਸੈਨੇਟਰ, ਜਿਹੜੇ ਇਲੈਕਟਡ ਅਫੀਸ਼ੀਅਲ ਸੀ, ਸਾਰਿਆਂ ਨੇ ਆਪਣੀਆਂ ਸਟੇਟਮੈਂਟਸ ਦਿੱਤੀਆਂ। ਉਹ ਵੀ ਤੁਹਾਡੇ ਆਉਣ ਵਾਲੇ ਸਮੇਂ 'ਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਜੀ, ਤੁਸੀਂ ਜ਼ਰੂਰ ਕੌਮ ਤੱਕ ਲੈ ਕੇ ਜਾਇਓ। ਤੋਂ ਉਹਨਾਂ ਸਟੇਟਮੈਂਟਾਂ ਦੇ ਵਿੱਚ ਉਹਨਾਂ ਨੇ ਬਿਲਕੁਲ ਕਲੈਰਿਟੀ ਦੇ ਨਾਲ ਇਹ ਗੱਲਾਂ ਕਹੀਆਂ ਕਿ we will make sure ਕਿ ਫਿਊਚਰ ਵਿੱਚ ਸਿੱਖਾਂ ਦੇ ਨਾਲ ਇਹ ਕੁਝ ਨਾ ਹੋ ਸਕੇ, ਵੀ ਅਸੀਂ ਇਸ ਚੀਜ਼ ਦਾ। ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡੇ ਉੱਤੇ ਪ੍ਰੈਸ਼ਰ ਵੀ ਆ ਪ੍ਰੈਸ ਕਾਨਫਰੰਸ ਦੇ ਵਿੱਚ, ਕਿ ਸਾਡੇ ਤੇ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਕਿ ਇਹ ਨਾ ਕਰੋ, ਤੇ ਅਸੀਂ ਠੋਕ ਕੇ ਖੜੇ ਆ ਵੀ ਅਸੀਂ ਇਹ ਸੱਚਾਈ ਆ ਤੁਹਾਡੇ ਨਾਲ। ਅੱਛਾ, ਉਸ ਪ੍ਰੈਸ ਕਾਨਫਰੰਸ ਤੋਂ ਬਾਅਦ ਸੈਨੇਟ ਹਾਊਸ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਸਾਡੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਤੋਂ ਗ੍ਰੰਥੀ ਸਾਹਿਬ ਗਏ ਸੀ, ਉਹਨਾਂ ਨੇ ਅਰਦਾਸ ਕੀਤੀ। ਅਰਦਾਸ ਪੂਰੀ ਡਿਟੇਲ ਦੇ ਨਾਲ ਜਿਹੜਾ ਜ਼ਿਕਰ 1984 ਦੇ ਸਮੂਹ ਸ਼ਹੀਦਾਂ ਦਾ ਹੋਇਆ, ਔਰ ਉਪਰੰਤ ਦੇਗ ਤੇਗ ਫਤਿਹ, ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ ਦੇ ਉੱਥੇ ਜੈਕਾਰੇ ਵੀ ਗੂੰਜੇ ਸੈਨੇਟ ਦੇ ਵਿੱਚ। ਉਹਨਾਂ ਤੋਂ ਬਾਅਦ ਜਿਹੜੀ ਜੈਸਿਕਾ ਰੈਮੋਜ਼, ਉਹਨਾਂ ਨੇ ਬਿੱਲ ਨੂੰ ਪੜ੍ਹਿਆ ਤੇ ਉਹ ਸਾਰੇ ਹੀ ਮੈਂਬਰਾਂ ਨੇ ਵੋਟ ਕਰਕੇ, ਜਿੰਨੇ ਟੋਟਲ ਮੈਂਬਰਸ ਹਾਊਸ ਦੇ, ਸੈਨੇਟ ਦੇ ਹੈਗੇ ਆ, ਉਹਨਾਂ ਨੇ ਇਸ ਸਰਬਸੰਮਤੀ ਦੇ ਨਾਲ ਇਸ ਬਿੱਲ ਨੂੰ ਪਾਸ ਕੀਤਾ। ਜੀ।
ਬਿਲਕੁਲ ਹਿੰਮਤ ਸਿੰਘ ਜੀ, ਇਹ ਸਿੱਖਾਂ ਲਈ ਬਹੁਤ ਮਾਣ ਵਾਲੀ ਗੱਲ ਤਾਂ ਹੈ ਹੀ ਹੈ ਕਿ ਜਿੱਥੇ ਅਸੀਂ ਆਪਣੀ ਧਰਤੀ ਤੇ ਵੀ ਜਸਟਿਸ ਦੀ ਮੰਗ ਕਰ ਰਹੇ ਹਾਂ, ਉੱਥੇ ਦੇਸ਼ ਵਿਦੇਸ਼ ਦੇ ਜੋ ਸਰਕਾਰਾਂ ਨੇ ਉਹ ਵੀ ਇਹ ਮੰਨ ਰਹੀਆਂ ਨੇ ਕਿ ਸਿੱਖਾਂ ਦੇ ਨਾਲ ਬਹੁਤ ਧੱਕਾ ਹੋਇਆ ਸੀ, ਇਹ ਨਸਲ ਕੁਸ਼ੀ ਜੋ ਜੈਨੋਸਾਈਡ ਹੋਇਆ ਸੀ ਉਸ ਦੇ ਸੰਬੰਧ ਵਿੱਚ ਜ਼ਰੂਰ ਇਨਸਾਫ ਮਿਲਣਾ ਚਾਹੀਦਾ ਹੈ। ਲੇਕਿਨ ਹਿੰਮਤ ਸਿੰਘ ਜੀ, ਮੈਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਅਕਾਲ ਚੈਨਲ ਨਾਲ ਜੁੜੇ ਤੇ ਇੰਨੀ ਸਾਰੀ ਇਨਫੋਰਮੇਸ਼ਨ ਸਾਂਝੀ ਕੀਤੀ। ਹੁਣ ਫਤਿਹ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।